ਇਸ ਵੇਲੇ ਦੀ ਖਬਰ ਤੁਹਾਨੂੰ ਹਿਮਾਚਲ ਕਾਂਗੜਾ ਦਿਖਾ ਰਹੇ ਹਾਂ, ਜਿੱਥੇ ਕਿ ਕਾਂਗੜਾ ਦੇਹਰਾ ਰੋਡ ਦੇ ਉੱਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਕਿ ਦੱਸ ਦਿੰਦੇ ਹਾਂ ਦੇਹਰਾ ਡਲਿਆਰਾ ਮੋੜ ਹੈ, ਜਿਸ ਨੂੰ ਬਹੁਤ ਤਿੱਖਾ ਮੋੜ ਤੇ ਖਤਰਨਾਕ ਮੋੜ ਕਿਹਾ ਜਾਂਦਾ ਹੈ। ਇਸ ਰੋਡ ਦੇ ਉੱਤੇ ਹਮੇਸ਼ਾ ਹੀ ਕੋਈ ਨਾ ਕੋਈ ਹਾਦਸਾ ਵਾਪਰਦਾ ਰਹਿੰਦਾ ਤੇ ਅੱਜ ਦੱਸ ਦਿੰਦੇ ਹਾਂ, ਇੱਕ ਟਰੱਕ ਦੇ ਵਿੱਚ ਜਦੋਂ ਸੰਗਤ ਕਾਂਗੜਾ ਦੇ ਵਿੱਚ ਲੰਗਰ ਲਗਾਉਣ ਵਾਸਤੇ ਜਾ ਰਹੀ ਸੀ ਤਾਂ ਦੱਸਿਆ ਜਾ ਰਿਹਾ ਕਿ ਇਹ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਕਾਫੀ ਲੋਕਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ। ਅਜੇ ਤੱਕ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ, ਪਰ ਦੂਜੇ ਪਾਸੇ ਕਾਫੀ ਵੱਡਾ ਹਾਦਸਾ ਵਾਪਰਿਆ। ਦੱਸ ਦਿੰਦੇ ਹਾਂ ਕਿ ਪਹਿਲਾਂ ਦੱਸਿਆ ਜਾ ਰਿਹਾ ਇੱਕ ਬੱਸ ਦੇ ਨਾਲ ਟੱਕਰ ਹੋਈ, ਜਿਸ ਤੋਂ ਬਾਅਦ ਜਾ ਕੇ ਟਰੱਕ ਪਲਟ ਗਿਆ। ਇਹ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿੱਥੇ ਕਿ ਕਾਫੀ ਹਾਹਾਕਾਰ ਮਚ ਗਈ। ਨੀਚੇ ਜੋ ਸ਼ਰਧਾਲੂ ਖਾਈ ਦੇ ਵਿੱਚ ਡਿੱਗ ਪਏ, ਜਿਸ ਤੋਂ ਬਾਅਦ ਜਾ ਕੇ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਬਾਹਰ ਕੱਢਿਆ ਗਿਆ। ਇਹ ਤਸਵੀਰਾਂ ਤੁਸੀਂ ਦੇਖੋ ਕਿਵੇਂ ਜਿਹੜਾ ਟਰੱਕ ਨੇ ਪਲਟੀਆਂ ਖਾਧੀਆਂ ਨੇ, ਜਿਸ ਤੋਂ ਬਾਅਦ ਜਾ ਕੇ ਮੌਕੇ ਤੇ ਸਥਾਨਕ ਲੋਕਾਂ ਤੇ ਨਾਲ ਐਂਬੂਲੈਂਸ ਦੀ ਮਦਦ ਨਾਲ ਜ਼ਖਮੀ ਵਿਅਕਤੀਆਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਪਹੁੰਚਾਇਆ ਹੈ। ਤੇ ਹਿਮਾਚਲ ਦੇ ਕਾਂਗੜਾ ਰੋਡ ਦੀ ਦਿਖਾ ਰਹੇ ਹਾਂ ਤਸਵੀਰ, ਜਿੱਥੇ ਕਿ ਦੇਹਰਾ ਡਲਿਆਰਾ ਮੋੜ, ਜੋ ਕਿ ਖਤਰਨਾਕ ਮੋੜ ਹੈ, ਉਸ ਰੋਡ ਦੇ ਉੱਤੇ ਹਮੇਸ਼ਾ ਪਹਿਲਾਂ ਤੁਸੀਂ ਐਕਸੀਡੈਂਟ ਹੁੰਦੇ ਵੇਖੇ ਹੋਣਗੇ। ਇਸ ਰੋਡ ਦੇ ਉੱਤੇ ਭਾਵੇਂ ਕਿ ਪ੍ਰਸ਼ਾਸਨ ਵੱਲੋਂ ਬੋਰਡ ਵੀ ਲਗਾਏ ਹੋਏ ਨੇ ਕਿ ਇਹ ਮੋੜ ਬਹੁਤ ਤਿੱਖਾ ਹੈ, ਇੱਥੇ ਆਪਣੇ ਵਹੀਕਲ ਦੀ ਸਪੀਡ ਹੌਲੀ ਰੱਖੋ, ਪਰ ਉਸ ਦੇ ਬਾਵਜੂਦ ਵੀ ਕਈ ਲੋਕ ਜੋ ਪਹਿਲੀ ਵਾਰ ਇਸ ਰੋਡ ਦੇ ਉੱਤੇ ਆਉਂਦੇ ਨੇ ਤਾਂ ਵਹੀਕਲ ਨੂੰ ਹੌਲੀ ਨਹੀਂ ਕਰਨ ਦੇ, ਜਿਸ ਤੋਂ ਬਾਅਦ ਜਾ ਕੇ ਇਸ ਤਰੀਕੇ ਦੇ ਹਾਦਸੇ ਵਾਪਰਦੇ ਨੇ। ਜੋ ਗੱਡੀ ਦਾ ਨੰਬਰ ਹੈ, ਉਹ ਪੰਜਾਬ ਨੰਬਰ ਹੈ, ਪਰ ਇਹ ਸੰਗਤ ਕਿੱਥੋਂ ਆਈ ਹੈ, ਇਸ ਬਾਰੇ ਵੀ ਪਤਾ ਕੀਤਾ ਜਾ ਰਿਹਾ, ਕਿਉਂਕਿ ਪਹਿਲਾਂ ਤਾਂ ਸਥਾਨਕ ਲੋਕਾਂ ਨੇ ਜ਼ਖਮੀ ਵਿਅਕਤੀਆਂ ਨੂੰ ਹਸਪਤਾਲ ਪਹੁੰਚਾਉਣਾ ਸ਼ੁਰੂ ਕਰ ਦਿੱਤਾ। ਇਹ ਤਸਵੀਰਾਂ ਤੁਸੀਂ ਦੇਖੋ ਕਿਵੇਂ ਜਿਹੜਾ ਇੱਕ ਭਿਆਨਕ ਸੜਕ ਹਾਦਸੇ ਦੇ ਵਿੱਚ ਕਾਫੀ ਲੋਕ ਗੰਭੀਰ ਜ਼ਖਮੀ ਹੋਏ ਨੇ। ਲੰਗਰ ਲਗਾਉਣ ਵਾਸਤੇ ਇਹ ਜਿਹੜੇ ਸ਼ਰਧਾਲੂ ਜਾ ਰਹੇ ਸੀ, ਪਰ ਰਾਸਤੇ ਦੇ ਵਿੱਚ ਹੀ ਹਾਦਸਾ ਵਾਪਰ ਗਿਆ। ਇਸ ਨੂੰ ਲੈ ਕੇ ਮੌਕੇ ਤੇ ਸਥਾਨਕ ਲੋਕਾਂ ਨੇ ਇਸ ਹਾਦਸੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣ ਲਓ।
जो वो अपना दोस्त का फोन आया कि ਉੱਪਰ ਐਕਸੀਡੈਂਟ ਹੋਈ ਹੈ ਸਤਸੰਗ ਦੇ ਟੱਕੇ।
ਹਾਂਜੀ।
ਤਾਂ ਜਿਸ ਵੇਲੇ ਆਏ ਤਾਂ ਉਸ ਵੇਲੇ ਜਿਹੜੇ ਵੀ ਸਾਡੇ ਹਿਮਾਚਲ ਦੇ ਲੋਕਲ ਜਿਹੜੇ ਗੱਡੀਆਂ ਵਾਲੇ ਇਹ ਪਾਈ ਕੇ ਸਾਰੇ ਬੰਦੇ ਵਿੱਚ ਵਿੱਚ ਲੈ ਕੇ ਜਾ ਰਹੇ। ਅੱਛਾ। ਐਂਬੂਲੈਂਸਾਂ ਵੀ ਆਈਆਂ, ਪਰ ਟੋਟਲ ਜਿਹੜੇ ਇੱਕ ਅੰਕਲ ਜੀ ਨੇ ਜਿਹੜੇ ਉੱਥੇ ਤੇ ਆਏ, ਇਹ ਲੰਗਰ ਲਾਣਾ ਚੱਲੇ ਇਹ ਕਾਂਗੜਾ ਸਾਈਡ। ਅੱਛਾ। ਔਰ ਜਿਹੜੇ ਕਿ ਚਿੰਤਪੁਰਨੀ ਸਾਈਡ ਤੇ ਉਹ ਦੇ ਇਹ। ਤਾਂ ਜਿਹੜੇ ਕਿ 35 ਲੋਕ ਹੈ, ਜਿਨ੍ਹਾਂ ਵਿੱਚੋਂ ਇੱਕ ਤਾਂ ਮੌਕੇ ਤੇ ਜਿਹੜਾ ਕਿ ਜ਼ਿਆਦਾ ਹੀ ਗੰਭੀਰ ਹੈ। ਅੱਛਾ। ਔਰ ਜਿਹੜੇ ਬਾਕੀ ਚੋਟਾਂ ਆਈਆਂ।
ਹਾਂਜੀ।
ਔਰ ਜਿਹੜੇ ਕਿ ਇਸ ਵੇਲਾ ਜ਼ਿਆਦਾ ਸੀਰੀਅਸ, ਜਿਹੜੇ ਕਿ ਦੋ ਕੁ ਬੰਦੇ ਹੋਰ ਜ਼ਿਆਦਾ ਸੀਰੀਅਸ ਨੇ। ਬੋਲੇ ਇਹ ਕਿ ਡਰਾਈਵਰ ਅਣਜਾਣ ਆ ਥੋੜਾ, ਕਹਿੰਦਾ ਇਹ ਹਿਮਾਚਲ ਪਹਿਲੀ ਵਾਰੀ ਆਇਆ, ਕਹਿੰਦਾ ਪਤਾ ਨਹੀਂ ਸ਼ਾਇਦ ਬੋਲਾ ਹੈ ਕਿ ਬ੍ਰੇਕਾਂ ਬਰੂਕਾਂ ਫੇਲ, ਬ੍ਰੇਕਾਂ ਸ਼ਾਇਦ ਬੋਲੇ ਬ੍ਰੇਕਾਂ ਫੇਲ ਹੋਈ
ਬੋਲੇ ਉੱਪਰ HRTC ਵੀ ਟੱਕਰ ਹੋਈ ਇਹਨਾਂ ਦੀ?
ਹਾਂ, ਬ੍ਰੇਕਾਂ ਫੇਲ ਹੋਈਆਂ ਬੋਲੇ ਸ਼ਾਇਦ ਟਰੱਕ ਦੀਆਂ, ਕਹਿੰਦਾ ਵੀ ਪਹਿਲਾਂ ਬੱਸਾਂ 'ਚ ਵੱਜਾ, ਫਿਰ ਉਹਦੇ ਬਾਅਦ ਜਿਹੜਾ ਕਿ ਆਊਟ ਆਫ ਕੰਟਰੋਲ ਹੋਏ ਨੇ। ਅੱਛਾ। ਇੱਥੋਂ ਪਈ ਆ। ਪਰ ਇਹ ਮਾਤਾ ਰਾਣੀ ਦਾ ਸ਼ੁਕਰ ਹੈ ਵੀ ਥੋੜਾ ਬਚਾਅ ਹੋਈ ਹੈ। ਜਿਸ ਹਿਸਾਬ ਨਾਲ ਤੁਹਾਂ ਦੇਖਾ ਦੇ ਕਿ ਗੱਡੀ ਉੱਪਰ ਹੈ, ਕਾਫੀ ਜਿਹੜੇ ਲੋਕ ਥੱਲੇ ਸਮਾਨੇ ਥੱਲੇ ਵੀ ਦਬੋਈ ਇਹ ਤਾਂ ਕੁਛ ਆਹਾਂ ਵੀ ਕੱਢੇ ਆਏ ਨੇ। ਅੱਛਾ। ਤਾਂ ਕੁਛ ਜਿਹੜੇ ਹੋਰ ਵੀ ਸਾਡੇ ਪੁਲਿਸਕਰਮੀ ਵੀ ਟਾਈਮੇ ਤੇ ਪੁੱਜੀ ਗਏ। ਅੱਛਾ। ਤਾਂ ਜਿਨ੍ਹਾਂ ਸਾਰੇ ਕੱਢੇ ਨੇ ਤਾਂ ਇਸ ਵੇਲਾ ਜਿਹੜੇ ਕਿ ਸਾਰੇ ਇਸ ਵੇਲਾ ਫਿਲਹਾਲ ਜਿਹੜੇ ਵੀ ਗੰਭੀਰ ਨੇ, ਜਿਹੜੇ ਚੋਟਾਂ ਲੱਗੀਆਂ, ਸਾਰੇ ਹਸਪੀਟਲ ਪਹੁੰਚਾਈ ਤੇ ਨੇ।